ਅੱਜ ਇੱਕ ਨਾ ਸਵਾਂਦੜ ਘੋੜੀ ਦਾ ਚੈਲੰਜ ਦੇਣ ਲੱਗਿਆ ਆਪਾਂ ਬੰਦੇ ਨੂੰ। ਕੁਛ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ ਤੇ ਇਹ ਘੋੜੀ ਆ ਜਿਹੜੀ ਮਿੱਤਰੋ ਪੂਰੀ ਸਵਾਂਦੜ ਘੋੜੀ ਆ, ਬਹੁਤ ਚੰਗੇ ਬੱਚੇ ਇਹਨੇ ਦਿੱਤੇ ਹੋਏ ਨੇ ਤੇ ਆ ਹੁਣ ਬੱਚੀ ਆ ਇਹਦੇ ਮਗਰ ਬਹੁਤ ਚੰਗੀ। ਤੇ ਇਹ ਵਛੇਰੀ ਨੇ ਆਪਦੀ ਮਾਂ ਨੂੰ ਚੂੰਡ ਚੂੰਡ ਕੇ ਬਿਲਕੁਲ ਲਿੱਸੀ ਕਰਤਾ। ਤੇ ਬਾਈ ਦਾ ਮੈਨੂੰ ਚੈਲੰਜ ਆਇਆ, ਕਹਿੰਦਾ ਵੀ 2 ਮਹੀਨਿਆਂ ਦੇ ਵਿੱਚ ਇਸ ਘੋੜੀ ਨੂੰ ਮੈਂ ਵੀ ਪ੍ਰੋਪਰ ਤਿਆਰ ਕਰ ਦੂੰਗਾ। ਹਨਾ, ਅਸੀਂ ਪੂਰਾ ਜ਼ੋਰ ਲਾਇਆ, ਸਾਡੇ ਭਰਾ ਨੇ ਵੀ ਜ਼ੋਰ ਲਾਇਆ ਇਹਨੂੰ ਖੁਰਾਕ ਪਾ ਕੇ ਵੀ, ਪਰ ਆਪਾਂ ਪੁੱਛਾਂਗੇ ਵੀ ਕਿਹੜੀ ਇਹੋ ਜਿਹੀ ਗਿੱਦੜ ਸਿੰਗੀ ਆ ਬਾਈ ਕੋਲੇ ਵੀ ਜਿਹੜਾ ਇਹ ਘੋੜੀ ਨੂੰ ਭਰਾ ਪੂਰਾ ਰਾਜੀ ਕਰ ਦੂਗਾ, ਠੀਕ ਹੈ ਨਾ। ਮੇਰੇ ਨਾਲ ਬਾਈ ਸੰਦੀਪ ਸ਼ਰਮਾ ਜੀ ਨੇ। ਬਾਈ ਜੀ, ਸਵਾਗਤ ਆ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੈਂ ਸ਼ੁਰੂ 'ਚ ਕਿਹਾ ਵੀ ਬਾਈ ਇੱਕ ਚੈਲੰਜ ਦੇਣ ਲੱਗਿਆ ਅੱਜ ਇੱਕ ਇਸ ਘੋੜੀ ਬਾਰੇ, ਕਿਉਂਕਿ ਤੁਸੀਂ ਕਿਹਾ ਵੀ ਇਹ 2 ਮਹੀਨੇ ਜਿਹੜਾ ਤੁਸੀਂ ਕਹਿ ਰਹੇ ਹੋ ਪ੍ਰੋਡਕਟ ਪਾਉਣਾ ਆਪਾਂ ਨੇ ਜੀ, ਤੇ ਇਹ ਫਿਰ ਥੋੜਾ ਮੈਨੂੰ ਬਾਈ ਤੁਹਾਡੇ ਪ੍ਰੋਡਕਟ ਬਾਰੇ ਡਿਟੇਲ ਜ਼ਰੂਰ ਦਿਓ ਵੀਰੇ, ਕਿਉਂਕਿ ਜਿਵੇਂ 2 ਮਹੀਨੇ ਤੁਸੀਂ ਕਹਿ ਰਹੇ ਹੋ ਵੀ ਪ੍ਰੋਪਰ ਰਿਕਵਰ ਹੋ ਜਾਣੀ, ਕਿਉਂਕਿ ਬੱਚੀ ਨੇ ਬਹੁਤ ਜ਼ਿਆਦਾ ਚੂੰਡਿਆ। ਕਈ ਘੋੜੀਆਂ ਕੀ ਹੁੰਦੀਆਂ ਨੇ ਬਈ, ਲਿੱਸੀਆਂ ਹੋ ਜਾਂਦੀਆਂ ਨੇ ਸੂਣ ਤੋਂ ਬਾਅਦ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਵੀ ਆਪਣੇ ਪ੍ਰੋਡਕਟ ਦੀ ਮੈਨੂੰ ਵਿਸ਼ੇਸ਼ਤਾ ਖਾਸੀਅਤ ਦੱਸੋ ਜੀ, ਕੀ ਆ ਬਾਈ?
ਆਪਣੇ ਪ੍ਰੋਡਕਟ ਦਾ ਨਾਮ ਹੈਗਾ ਜੀ royal stud, royal blood, sorry royal blood ਹੈ।
ਜੀ, royal blood ਜੀ,
ਉਹਨੇ ਕੰਮ ਜਿਹੜਾ ਕਰਨਾ ਪ੍ਰੋਪਰ, ਜਿੱਦਾਂ ਆਪਣੀਆਂ ਘੋੜੀਆਂ ਹੁੰਦੀਆਂ ਜੀ, ਇਹ ਨਾ ਸੂਣ ਤੋਂ ਬਾਅਦ ਥੋੜਾ ਲਿੱਸੀਆਂ ਹੋਣਾ, ਕਿਉਂਕਿ ਬੱਚੇ ਦੁੱਧ ਜ਼ਿਆਦਾ ਚਾਹੁੰਦੇ ਇਹਨਾਂ ਦਾ ਜੀ, ਠੀਕ ਹੈ ਜੀ।
ਹਾਂਜੀ, ਚੁੰਗਦੇ ਆ ਬਾਈ। ਹਾਂ ਹਾਂ ਹਾਂ,
ਇਹਦਾ ਆਪਾਂ ਇਹ ਚੈਲੰਜ ਲੈਨੇ ਆ ਅੱਜ 2 ਮਹੀਨੇ ਦੇ ਵਿੱਚ ਵਿੱਚ, 2 ਮਹੀਨੇ ਬਾਅਦ ਆਪਾਂ ਦੁਬਾਰਾ ਵੀਡੀਓ ਪਾਵਾਂਗੇ ਇਸ ਘੋੜੀ ਦੀ।
ਇਹ ਘੋੜੀ ਦੀ ਬਾਈ।
ਹਾਂਜੀ ਹਾਂਜੀ, ਇਹਦਾ ਪ੍ਰੋਪਰ ਸਰੀਰ ਪੂਰਾ ਭਰਿਆ ਹੋਊਗਾ ਜੀ, ਠੀਕ ਹੈ, ਪ੍ਰੋਪਰ ਇਹਦਾ ਪੂਰੀ ਚਮਕ ਹੋਊਗੀ ਇਹਦੇ ਤੇ ਜੀ, ਹਰ ਪਾਸੇ ਇੱਕ ਨੰਬਰ ਹੋਊਗੀ ਜੀ।
ਹੂੰ ਹੂੰ, ਠੀਕ ਆ ਬਾਈ। ਬਾਈ ਮੈਨੂੰ ਇੱਕ ਕਾਰਨ ਦੱਸੋ, ਚਲੋ ਅਸੀਂ ਰੱਖਦੇ ਹਾਂ ਘੋੜੀਆਂ, ਸਾਨੂੰ ਇੰਨਾ ਪਤਾ ਵੀ ਘੋੜੀ ਦੇ ਖਰਖਰਾ ਮਾਰਨਾ, ਇੰਨੇ ਵਾਰ ਪਾਣੀ ਪਿਲਾਉਣਾ, ਐਵੇਂ ਦਾਣਾ ਪਾਉਣਾ, ਹਨਾ।
ਹਾਂਜੀ ਹਾਂਜੀ
ਵੀ ਤੁਹਾਡਾ ਪ੍ਰੋਡਕਟ ਆ ਜਿਹੜਾ ਰਾਇਲ ਬਲੱਡ ਕਹਿ ਰਹੇ ਹੋ ਤੁਸੀਂ, ਵੀ ਉਹਦੇ ਵਿੱਚ ਕੀ ਇਹੋ ਜਿਹੀ ਖਾਸੀਅਤ ਆ, ਕੀ ਚੀਜ਼ ਆ?
ਹਾਂਜੀ ਹਾਂਜੀ
ਕਿਉਂਕਿ ਬਾਈ ਹੁਣ ਅੱਜ ਤੋਂ, ਹੁਣ ਕਈ ਦੋਸਤ ਕਮੈਂਟ ਵੀ ਕਰਨਗੇ ਇਹ ਗੱਲ ਦਾ ਵੀ ਯਾਰ ਅੱਜ ਤੋਂ 20 50 ਸਾਲ ਪਹਿਲਾਂ ਕਿਹੜਾ ਕੋਈ ਪ੍ਰੋਡਕਟ ਹੁੰਦੇ ਸੀ, ਹੁਣ ਤੁਸੀਂ ਪ੍ਰੋਡਕਟ ਪਵਾਈ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ,
ਪਰ ਕਾਰਨ ਭਰਾ ਉਹ ਇਹ ਆ ਵੀ ਮੰਨ ਲਓ ਘੋੜਿਆਂ ਦੀ ਅਸੀਂ ਵੀਡੀਓਗ੍ਰਾਫੀ ਕਰਦੇ ਆ, ਕੁਝ ਭਰਾ ਸਾਨੂੰ ਜਾਣਦੇ ਨੇ, ਬਾਈ ਹੋਰਾਂ ਪ੍ਰੋਡਕਟ ਬਣਾਉਂਦੇ ਨੇ, ਸਾਡੇ ਮਾਧਿਅਮ ਰਾਹੀਂ ਤੁਹਾਡੇ ਤੱਕ ਚੀਜ਼ਾਂ ਪਹੁੰਚ ਸਕਦੀਆਂ ਨੇ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਲੈਣਾ ਨਾ ਲੈਣਾ ਉਹ ਤੁਹਾਡੇ ਹੱਥ ਦੀ ਗੱਲ ਆ ਭਰਾਵੋ, ਅਸੀਂ ਕਿਸੇ ਨਾਲ ਧੱਕੇ ਨਾਲ ਘਰੇ ਨਹੀਂ ਕਿਸੇ ਦੇ ਫੜਾ ਕੇ ਆਉਂਦੇ। ਬਾਈ ਨਾਲ ਗੱਲ ਹੋਈ, ਉਹਨੂੰ ਅਸੀਂ ਨੇ ਪੁੱਛਿਆ ਵੀ ਬਾਈ ਜੀ ਤੁਸੀਂ ਪ੍ਰੋਡਕਟ ਤਿਆਰ ਕਰਦੇ ਹੋ, ਵੀ ਇਹੋ ਜਿਹਾ ਵੀ ਘੋੜੀ ਆ ਵੀ ਰਾਜੀ ਨਹੀਂ ਹੋਈ, ਅਸੀਂ ਜ਼ੋਰ ਲਾ ਲਿਆ। ਉਹ ਕਹਿੰਦਾ ਬਾਈ ਜੀ ਅਸੀਂ ਪ੍ਰੋਡਕਟ ਆਇਆ ਹੋਇਆ ਸਾਡਾ ਇੱਕ ਮਾਰਕੀਟ ਦੇ ਵਿੱਚ, ਤੇ ਇਹਦੇ ਬਾਰੇ ਬਾਈ ਜੀ ਸਾਨੂੰ ਪੂਰੀ ਜਿਹੜਾ ਤੁਹਾਡਾ ਪ੍ਰੋਡਕਟ ਆ ਇਹਦੇ ਬਾਰੇ ਡਿਟੇਲ ਜ਼ਰੂਰ ਦਿਓ।
ਹਾਂਜੀ
ਪਰ ਮੈਂ ਗੱਲ ਇਹ ਕਹਿ ਰਿਹਾ ਤੁਹਾਨੂੰ ਵੀ ਆਹ ਘੋੜੀ ਆਪਾਂ 2 ਮਹੀਨਿਆਂ ਬਾਅਦ ਅੱਜ ਤੋਂ ਸਹੀ ਡੇਟ ਬਾਅਦ ਬਾਈ ਵੀਡੀਓ ਪਾਉਣੀ ਹੈ ਇਹਦੀ, ਵੀ ਕਿਵੇਂ ਦਾ ਆਪਾਂ ਨੂੰ ਰਿਜ਼ਲਟ ਮਿਲੂਗਾ।
ਬਿਲਕੁਲ ਜੀ ਬਿਲਕੁਲ ਜੀ।
ਤੇ ਇਹ ਬਾਈ ਰਾਇਲ ਬਲੱਡ, ਠੀਕ ਆ ਬਾਈ ਜੀ,
ਹਾਂਜੀ, ਰਾਇਲ ਬਲੱਡ ਹੈ ਜੀ ਆਪਣਾ। 2 ਕਿਲੋ ਤੇ 5 ਕਿਲੋ ਦੀ ਪੈਕਿੰਗ ਦੇ ਵਿੱਚ ਆਉਂਦਾ ਜੀ, ਮਾਲਟ ਬੇਸ ਦੇ ਵਿੱਚ ਹੈਗਾ ਜੀ।
ਠੀਕ ਆ ਬਾਈ ਜੀ। ਜੀ
ਇਹਦੇ ਵਿੱਚ ਹਰ ਤਰ੍ਹਾਂ ਦੇ ਵਿਟਾਮਿਨ ਪਾਏ ਹੋਏ ਆ ਜੀ, ਮਿਨਰਲਸ ਪਾਏ ਹੋਏ ਆ ਜੀ, ਅਮੀਨੋ ਐਸਿਡ ਹੈਗੇ ਆ ਜੀ, ਤੇ ਆਇਰਨ ਦੀ ਡੈਫੀਸ਼ੀਐਂਸੀ ਹੈਗੀ ਆ, ਜਿੱਥੇ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਉਹ ਪੂਰੀ ਕਰੂ, ਵਿਟਾਮਿਨਾਂ ਦੀ ਘਾਟ ਵਾਧ ਪੂਰੀ ਕਰੂ, ਮਿਨਰਲ ਦੀ ਕਮੀ ਪੂਰੀ ਕਰੂਗਾ ਜੀ।
ਹੂੰ ਜੀ ਹੂੰ।
ਮਤਲਬ ਕਿ ਓਵਰਆਲ ਚੈਲੰਜ ਆਪਣਾ ਜੀ। ਇਸ ਘੋੜੀ ਨੂੰ ਆਪਾਂ 2 ਮਹੀਨੇ ਬਾਅਦ ਤੁਸੀਂ ਦੁਬਾਰਾ ਦੇਖੋਗੇ ਜੀ, ਡੈਕ ਚੇਂਜ ਕਰ।
ਬਾਈ ਹੋਰ ਵੀ ਅਸੀਂ ਪਾਊਡਰ ਪਾਉਂਦੇ ਆ, ਨੋ ਡਾਊਟ, ਪਹਿਲਾਂ ਪਾਏ ਵੀ ਨੇ, ਉਹਨਾਂ ਨੇ ਤਾਂ ਰਾਜੀ ਕੀਤੀ ਨਹੀਂ, ਇਹ ਕਿਵੇਂ ਕਰ ਦੂ ਬਾਈ?
ਹਾਂਜੀ ਬਿਲਕੁਲ, ਇਹ ਆਪਣਾ ਕਰੋ ਚੈਲੰਜ ਹੈ ਜੀ ਆਪਣਾ।
ਅੱਛਾ ਜੀ, ਇਹ
ਹਾਂਜੀ, ਆਪਣਾ ਆਪਾਂ ਉਦਾਂ ਦਾ ਹੋ ਜਾ ਕੋਈ, ਤੁਹਾਨੂੰ ਆਪਾਂ ਲਾਸਟ ਵੀਡੀਓ 'ਚ ਵੀ ਆਪਾਂ ਕਿਹਾ ਸੀਗਾ ਵੀ ਗਲਤ ਚੀਜ਼ ਜੇ ਕੋਈ ਹੋਵੇ ਉਹ ਆਪਣਾ ਚੈਲੰਜ ਹੈ ਇਹਦੇ ਵਿੱਚ ਵੀ ਕੋਈ ਆਪਾਂ ਗਲਤ ਆਈਟਮ ਪਾ ਕੇ ਆਪਾਂ ਇੱਕ ਵਾਰੀ ਰਾਜੀ ਕਰਤਾ, ਬਾਅਦ 'ਚ ਆਪਣੀ ਘੋੜੀ ਫੇਰ ਉੱਥੇ ਆ ਜਾਊਗੀ, ਠੀਕ ਹੈ।
ਹੂੰ ਹੂੰ ਜੀ ਜੀ, ਠੀਕ ਹੈ ਬਾਈ।
ਉਹ ਚੀਜ਼ ਨਹੀਂ ਆਪਣੀ ਹੈਗੀ। ਪ੍ਰੋਪਰ ਆਪਣਾ ਆਯੁਰਵੈਦਿਕ ਤਰੀਕੇ ਨਾਲ ਹੈਗਾ ਜੀ।
ਠੀਕ ਹੈ ਜੀ।
ਉਸ ਤਰੀਕੇ ਨਾਲ ਆਪਾਂ ਇਹਨੂੰ ਡੋਜ਼ ਦਵਾਂਗੇ ਸਾਰਾ ਕੁਝ। 40 ਗ੍ਰਾਮ ਦੀ ਡੋਜ਼ ਦੇਣੀ ਹੈ ਇਹਨੂੰ ਡੇਲੀ ਜੀ। ਇੱਕ ਟਾਈਮ ਦੇਣੀ ਹੈ ਜੀ।
ਜੀ।
ਤੁਸੀਂ 2 ਮਹੀਨਿਆਂ ਬਾਅਦ ਦੇਖੋਗੇ, ਤੁਸੀਂ ਇਹਦਾ ਰੰਗ ਰੂਪ ਹੀ ਚੇਂਜ ਕਰਨਾ।
ਸਿਰਫ ਆਪਾਂ ਲਿੱਸੀਆਂ ਘੋੜੀਆਂ ਨੂੰ ਦੇ ਸਕਦੇ ਹਾਂ, ਜਿਵੇਂ ਬੱਚੀ ਇਹਦੀ ਹੁਣ ਅਸੀਂ ਦੁੱਧੋਂ ਛਡਾਉਣੀ ਆ, ਉਹਨੂੰ ਤਾਂ ਹੀ ਦੇ ਸਕਦੇ ਬਾਈ ਨਾਲ?
ਬੱਚੀ ਨੂੰ ਵੀ ਦੇ ਸਕਦੇ ਹਾਂ ਜੀ ਆਪਾਂ।
ਅੱਛਾ ਜੀ।
ਉਹਦੇ ਚ ਵੀ ਆਇਰਨ ਦੀ ਡੈਫੀਸ਼ੀਐਂਸੀ ਪੂਰੀ ਕਰੂਗਾ ਜੀ।
ਆਇਰਨ ਦੀ, ਠੀਕ ਆ। ਆਇਰਨ ਦੀ ਕਮੀ ਕਿਹੜੀਆਂ ਕਾਰਨਾਂ ਕਰਕੇ ਆ ਜਾਂਦੀ ਹੁੰਦੀ ਹੈ ਜ਼ਿਆਦਾਤਰ ਬਾਈ?
ਜਿਵੇਂ ਅੱਜ ਕੱਲ੍ਹ ਵੀਰੇ ਆਪਣੇ ਪਹਿਲਾਂ ਪਸ਼ੂ ਆਪਣੇ ਤੁਰੇ ਫਿਰਦੇ ਸੀ, ਕਿਤੇ ਕੀ ਖਾ ਲਿਆ, ਕਿਤੇ ਕੀ ਖਾ ਲਿਆ ਨਾ ਜੀ, ਲਗਾਤਾਰ ਚੱਲਦੇ ਫਿਰਦੇ ਸੀਗੇ।
ਹੂੰ ਹੂੰ
ਹੁਣ ਆਪਣੇ ਜਾਨਵਰ ਇੱਕ ਥਾਂ ਤੇ ਖੜੇ ਆ ਜੀ।
ਬੱਝੇ ਖੜੇ ਬਾਈ।
ਕਿਉਂਕਿ ਆਪਾਂ ਫਸਲਾਂ ਜ਼ਿਆਦਾ ਲੈਣ ਦੀ ਝਾਕ ਦੇ ਵਿੱਚ ਆਪਾਂ ਰੇਹਾਂ ਸਪਰੇਆਂ ਕਰਦੇ ਆ ਜੀ, ਸੌ ਕੁਛ ਕਰਦੇ ਆ ਜੀ। ਜਿਹੜੇ ਆਪਣਾ ਮਿੱਤਰ ਹੁੰਦੇ ਆ, ਕੀੜੇ ਹੁੰਦੇ ਆ ਜਾਂ ਕੋਈ ਆਪਣਾ ਹੋਰ ਆਪਣੇ ਜਿਹੜੇ ਖੁਰਾਕੀ ਤੱਤ ਘਾਹ ਦੇ ਵਿੱਚੋਂ ਮਿਲਦੇ ਆ ਆਪਾਂ ਨੂੰ, ਉਹ ਸਾਰੇ ਆਪਾਂ ਖਤਮ ਕਰਤੇ ਆ।
ਹੂੰ ਹੂੰ ਆ ਪਹਿਲਾਂ ਘੋੜੀਆਂ ਜਿਵੇਂ ਬਾਹਰ ਚਰਦੀਆਂ ਸੀ, ਘਾਹ ਜਾਂ ਹੋਰ ਜੜੀਆਂ ਬੂਟੀਆਂ ਖਾ ਲੈਂਦੀਆਂ ਸੀ ਬਾਈ।
ਹਾਂਜੀ, ਉਹ ਆਪਾਂ ਚੀਜ਼ਾਂ ਖਤਮ ਕਰਤੀਆਂ ਜੀ। ਉਹ ਚੀਜ਼ਾਂ ਸਾਰੀਆਂ ਇਹਨਾਂ ਦੇ ਵਿੱਚ ਪੂਰੀਆਂ ਹੁੰਦੀਆਂ ਜਿਹੜੇ ਆਪਾਂ ਪ੍ਰੋਡਕਟ ਬਣਾਏ।
ਠੀਕ ਆ ਬਾਈ।
ਠੀਕ ਹੈ
ਹਾਂ, ਕਿਉਂਕਿ ਬਾਈ ਛੋਟਾ ਬੱਚਾ ਹੁੰਦਾ, ਆਪਾਂ ਵੀ ਐਸੇ ਡਾਕਟਰ ਕੋਲ ਲੈ ਕੇ ਜਾਂਦੇ ਆ ਜਾਂ ਲੇਡੀ ਨੂੰ ਲੈ ਜਾਂਦੇ ਵੀ ਭਾਈ ਇਹ ਚ ਆਹ ਕਮੀ ਆ ਰਹੀ ਆ, ਕਮਜ਼ੋਰੀ ਆ, ਹਨਾ, ਉਹ ਵੀ ਦਵਾਈ ਦਿੰਦੇ ਆ ਬਾਈ।
ਬਿਲਕੁਲ ਜੀ ਬਿਲਕੁਲ।
ਉਹੋ ਜਿਹੀਆਂ ਦਵਾਈਆਂ ਭਰਾਵੋ ਇਹ ਨੇ।
ਹਾਂਜੀ, ਹੁਣ ਜੋ ਪ੍ਰੈਗਨੈਂਟ ਲੇਡੀ ਹੁੰਦੀ ਹੈ ਜੀ, ਉਹਨੂੰ ਤਾਂ ਪੱਕੀ ਗੋਲੀ ਆਇਰਨ ਦੀ ਲੱਗਦੀ ਲੱਗਦੀ ਹੈ ਜੀ।
ਹੂੰ।
ਉਵੇਂ ਆਪਣੇ ਘੋੜੀਆਂ ਦੇ ਵਿੱਚ ਲਾ ਲਓ ਜੀ, ਘੋੜੀਆਂ ਨੂੰ ਜਦੋਂ ਸੂਣ ਦਾ ਟਾਈਮ ਹੁੰਦਾ ਜੀ, ਕਈ ਵਾਰ ਨਾ ਬੱਚਾ ਘੋੜੀਆਂ ਤੋਂ ਜਾਂ ਤੀਜੇ ਚੌਥੇ ਪੰਜਵੇਂ ਮਹੀਨੇ ਬੱਚਾ ਸਿੱਟ ਜਾਂਦੀਆਂ ਜੀ।
ਹਾਂ ਹਾਂ, ਠੀਕ ਆ ਬਾਈ।
ਉਸ ਥਾਂ ਤੇ ਵੀ ਆਪਣੇ ਇਸ ਪ੍ਰੋਡਕਟ ਦਾ ਚੈਲੰਜ ਹੈ ਜੀ, ਆਪਣਾ ਘੋੜੀ ਕਦੇ ਬੱਚਾ ਨਹੀਂ ਸੁੱਟੂਗੀ। ਚੈਲੰਜ ਹੈ ਜੀ ਉਸ ਚੀਜ਼ ਦਾ, ਕਿਉਂਕਿ ਇਹਨੇ ਹਰ ਘਾਟ ਅੰਦਰੋਂ ਪੂਰੀ ਕਰ ਦੇਣੀ ਹੈ ਜੀ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਮੇਨ ਤਾਂ ਆਇਰਨ ਦੀ ਡੈਫੀਸ਼ੀਐਂਸੀ ਕਰਕੇ ਪਸ਼ੂ ਬੱਚਾ ਸਿੱਟਦਾ ਜੀ।
ਹੂੰ।
ਉਹ ਚੀਜ਼ ਆਪਣੀ ਘਾਟ ਇਸ ਚੀਜ਼ ਨੂੰ ਪੂਰੀ ਕਰ ਦੇਣੀ।
ਠੀਕ ਆ ਬਾਈ। ਭਰਾਵੋ ਦੇਖੋ, ਹਾਂ, ਰਾਇਲ ਬਲੱਡ ਇੱਕ ਆਪਾਂ ਰਾਇਲ ਸਟੱਡ ਦੀ ਵੀ ਕਰੀ ਸੀ, ਉਹਦਾ ਵੀ ਬਈ ਦੇਖੋ ਜਿਵੇਂ ਨਵੀਂ ਚੀਜ਼ ਆਉਂਦੀ ਆ ਨਾ, ਨੈਗੇਟਿਵ ਤੇ ਪੋਜ਼ਿਟਿਵ ਪੋਲ, ਚੰਗੀ ਚੀਜ਼ ਬਣਾਉਂਗੇ ਬਈ ਲੰਮਾ ਚੱਲੋਗੇ, ਮਾੜੀ ਚੀਜ਼ ਬਣਾਉਂਗੇ ਜਲਦੀ ਖਿੰਡ ਜਾਓਗੇ।
ਰਾਇਲ ਸਟੱਡ ਰਾਇਲ ਬਲੱਡ ਹੈ ਜੀ ਆਪਣਾ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਆਪਾਂ ਵੀਰੇ ਇਹਨਾਂ ਦੇ ਨਾਲ ਕੋਈ ਆਪਾਂ ਕੰਪਰੋਮਾਈਜ਼ ਨਹੀਂ ਕਰ ਸਕਦੇ ਗੇ, ਕਿਉਂਕਿ ਆਪਾਂ ਨੂੰ ਪੁੱਤਾਂ ਤੋਂ ਵੀ ਵੱਧ ਕੇ ਆ ਜੀ ਇਹ।
ਠੀਕ ਹੈ ਬਾਈ ਜੀ। ਬਿਲਕੁਲ ਬਾਈ।
ਹਾਂਜੀ ਹਾਂਜੀ, ਠੀਕ ਹੈ ਨਾ ਜੀ। ਬਹੁਤ ਵਧੀਆ ਤਰੀਕੇ ਨਾਲ ਲੋਕ ਸ਼ੌਂਕ ਨਾਲ ਪਾਲਦੇ ਆ ਜੀ, ਤੇ ਇੱਕ ਰਾਇਲਟੀ ਦੀ ਨਿਸ਼ਾਨੀ ਹੈ ਜੀ ਇਹ।
ਹੂੰ। ਹਾਂਜੀ ਹਾਂਜੀ, ਬਿਲਕੁਲ। ਅਸੀਂ ਹੁਣ ਬਾਈ ਦੇਖੋ ਵੀਰ ਹੋਰੀ ਇਹਨੂੰ ਦੋ ਟਾਈਮ ਕੀ ਤਿੰਨ ਟਾਈਮ ਵੀ ਕਈ ਵਾਰ ਦਾਣਾ ਪਾਇਆ, ਘੋੜੀ ਦੇ ਅੰਦਰ ਦੇਖੋ ਚਮਕ ਸਾਰਾ ਕੁਝ ਠੀਕ ਆ ਚਲੋ ਹਨਾ, ਪਰ ਫਿੱਕੀ ਹੁੰਦੀ ਜਾਏਗੀ, ਪਤਾ ਨਹੀਂ ਕੀ ਕਾਰਨ, ਜਾਂ ਤਾਂ ਦੁੱਧ ਜ਼ਿਆਦੇ ਹੋਣ ਕਰਕੇ ਇਹਨੂੰ ਆਇਆ, ਤੇ ਜਿਵੇਂ ਕਈ ਮਲਟੀ ਵਿਟਾਮਿਨ ਆਉਂਦੇ ਨੇ ਜਾਂ ਹੋਰ ਉਹ ਕੁਛ ਉਹ ਵੀ ਅਸੀਂ ਉਹਨੂੰ ਬਾਈ ਕਹਿੰਦਾ ਅਸੀਂ ਦੇ ਕੇ ਦੇਖਿਆ ਇਹਨੂੰ।
ਠੀਕ ਹੈ, ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਠੀਕ ਆ ਬਾਈ। ਬਾਕੀ ਤੁਹਾਡੇ ਹੁਣ
ਮੈਂ ਇਸੇ ਕਰਕੇ ਮੈਂ ਕੋਟਕਪੂਰੇ ਤੋਂ ਚੱਲ ਕੇ ਹੁਣ ਅੰਮ੍ਰਿਤਸਰ ਆਇਆ ਜੀ, ਇਸੇ ਚੈਲੰਜ ਨੂੰ ਐਕਸੈਪਟ ਕਰਨ ਵਾਸਤੇ ਆਇਆ ਜੀ।
ਜੀ ਬਾਈ।
ਆਪਾਂ ਇਹਨੂੰ ਜਾਨਵਰ ਨੂੰ ਆਪਾਂ 2 ਮਹੀਨਿਆਂ ਦੇ ਐਕਸੈਪਟ ਕਰਦੇ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਲਓ ਮਿੱਤਰੋ, ਚੈਲੰਜ ਆ ਬਾਈ ਦਾ, 2 ਮਹੀਨੇ ਬਾਅਦ ਫੇਰ ਮਿਲਦੇ ਆ ਆਪਾਂ ਤੁਹਾਨੂੰ ਵੀ ਕਿੰਨੀ ਕੁ ਆਪਾਂ ਨੂੰ ਇਹ ਜਿਵੇਂ ਬਾਈ ਘੋੜੀ ਆਪਾਂ ਦੇਖੋ ਹੁਣ ਇਹ ਗੱਭਣ ਕਰਾਤੀ ਮੰਨ ਲਓ ਹੁਣ ਵੀ ਘੋੜੀ ਮਿਲਾ ਦਈਏ, ਤਾਂ ਗੱਭਣ ਘੋੜੀ ਨੂੰ ਵੀ ਆਪਾਂ ਦੇ ਸਕਦੇ ਆ ਇਹ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਇਹਨੇ ਪ੍ਰੈਗਨੈਂਟ ਮੇਨ ਤਾਂ ਪ੍ਰੈਗਨੈਂਸੀ ਸੇਵ ਕਰਨੀ ਹੈ ਜੀ। ਠੀਕ ਹੈ, ਨਾਲ ਜਿਹੜਾ ਆਪਣੇ ਹੱਡ ਜਿਵੇਂ ਕਈ ਜਾਨਵਰਾਂ ਦੇ ਦਿਸਣ ਲੱਗ ਪੈਂਦੇ ਆ, ਕਈ ਘੋੜੀਆਂ ਸੂਣ ਵਾਲੀਆਂ ਹੁੰਦੀਆਂ, ਉਹਨਾਂ ਦੇ ਦਿਸੀ ਜਾਂਦੇ ਆ ਜੀ।
ਠੀਕ ਆ ਬਾਈ। ਹੂੰ ਹੂੰ। ਹਾਂਜੀ।
ਆਪਾਂ ਨੂੰ ਐਂ ਲੱਗਦਾ ਪਤਾ ਨਹੀਂ ਬੱਚਾ ਕਿੱਦਾਂ ਹੋਊਗਾ, ਕਿਵੇਂ ਹੋਊਗਾ ਨਾ। ਉੱਥੇ ਵੀ ਆਪਣਾ ਚੈਲੰਜ ਹੈ, ਬੱਚੇ ਨੂੰ ਵੀ ਅੰਦਰ ਤਾਕਤ ਦਊਗਾ ਜੀ ਤੇ ਬੋਡੀ ਨੂੰ ਵੀ ਤਾਕਤ ਦਊਗਾ ਜੀ ਫਿਰ ਪ੍ਰੋਪਰ।
ਹੂੰ ਹੂੰ ਹੂੰ। ਅੱਛਾ, ਇਹ ਆਪਾਂ ਛੋਟੇ ਬੱਚਿਆਂ ਨੂੰ ਵੀ ਪਾ ਸਕਦੇ ਹਾਂ ਜੇ ਪਾਉਣਾ ਹੋਵੇ?
ਬਿਲਕੁਲ, ਉੱਥੇ 10 ਗ੍ਰਾਮ ਆਪਾਂ ਬੱਚਿਆਂ ਨੂੰ ਛੋਟਿਆਂ ਨੂੰ ਦੇ ਸਕਦੇ ਹਾਂ ਜੀ, ਤੇ ਵੱਡੇ ਜਾਨਵਰ ਨੂੰ ਜਿਵੇਂ ਆਪਣੇ ਘੋੜੀਆਂ ਹੈਗੀਆਂ ਜੀ, ਆਪਾਂ ਉਹਨਾਂ ਨੂੰ 40 ਗ੍ਰਾਮ ਡੇਲੀ ਦੇਣਾ।
ਠੀਕ ਹੈ ਜੀ। ਠੀਕ ਹੈ। ਇਹਦੀ ਡਿਲੀਵਰੀ?
ਡਿਲੀਵਰੀ ਆਪਾਂ ਆਲ ਇੰਡੀਆ ਦੇ ਵਿੱਚ ਕਰਾਂਗੇ।
ਠੀਕ ਆ ਬਾਈ। ਆਲ ਇੰਡੀਆ ਦੇ ਵਿੱਚ ਡਿਲੀਵਰੀ ਆ ਬਾਈ।
ਹਾਂਜੀ।
ਪਰ ਸਾਡੇ ਚੈਨਲ ਤੋਂ ਬਾਈ ਜਿਵੇਂ ਵੀਡੀਓ ਪੈ ਰਹੀ ਆ, ਭਰਾ ਬਣ ਕੇ ਬੇਨਤੀ ਆ, ਕਦੇ ਕਿਸੇ ਚੀਜ਼ ਦੀ ਕੋਈ ਕੰਪਲੇਂਟ ਨਾ ਆਵੇ।
ਬਾਈ ਜੀ, ਆਪਣੀ ਇਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ, ਜੇ ਕੋਈ ਗਲਤ ਚੀਜ਼ ਨਿਕਲ ਆਵੇ ਜਾਂ ਰਿਜ਼ਲਟ ਨਾ ਆਵੇ, ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਆ ਬਾਈ।
ਆਪਾਂ ਵੀਡੀਓ ਦੇ ਵਿੱਚ ਲਾਈਵ ਹੋ ਕੇ ਬੋਲਦੇ ਹਾਂ।
ਬਿਲਕੁਲ ਮਿੱਤਰੋ, ਬਾਈ ਦਾ ਨੰਬਰ ਨੋਟ ਕਰ ਲਿਓ।
ਹਾਂਜੀ, ਹਾਂਜੀ।
ਠੀਕ ਆ ਨਾ? ਜਿਹੜੇ ਭਰਾਵਾਂ ਦੀਆਂ ਲਿੱਸੀਆਂ ਘੋੜੀਆਂ ਨੇ, ਚੂਹੜ ਮੰਨਦੀਆਂ ਨੇ, ਬਹੁਤ ਘੋੜੀਆਂ ਨੇ ਬਾਈ, ਆਪਾਂ ਦਾਣਾ ਵੀ ਬਹੁਤ ਪਾਉਂਦੇ ਹਾਂ, ਚੂਹੜ ਮੰਨਦੇ ਹੁੰਦੇ ਨੇ, ਲਿੱਸੀਆਂ ਹੋ ਜਾਂਦੀਆਂ ਨੇ ਜਾਂ ਜਿਵੇਂ ਮਿੱਟੀ ਮੁੱਟੀ ਖਾਈ ਜਾਂਦੀਆਂ ਨੇ ਕਈ ਵਿਸ਼ੇਰੇ ਵਿਸ਼ੇਰੀਆਂ ਹਨਾ, ਉਹਨਾਂ ਵਾਸਤੇ ਬਾਈ ਕਹਿੰਦੇ ਸੀ ਇਹ ਪ੍ਰੋਡਕਟ ਕੱਢਿਆ ਤੇ ਪ੍ਰੋਡਕਟ ਦਾ ਨਾਮ ਹੈਗਾ ਰਾਇਲ ਬਲੱਡ। ਬਾਕੀ ਬਾਈ ਦਾ ਮੈਂ ਨੰਬਰ ਦੇਤਾ, ਬਾਈ ਨਾਲ ਕੰਸਲਟ ਕਰ ਲਿਓ।
ਪ੍ਰੈਗਨੈਂਟ ਘੋੜੀਆਂ ਦੇ ਵਾਸਤੇ ਤੁਸੀਂ ਵਰਤਿਓ ਜੀ।
ਜੀ।
ਬਹੁਤ ਵਧੀਆ ਰਿਜ਼ਲਟ।
ਬਹੁਤ ਵਧੀਆ, ਧੰਨਵਾਦ ਬਾਈ ਜੀ ਬਹੁਤ।
ਸਤਿ ਸ਼੍ਰੀ ਅਕਾਲ।